ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਦਿਨ ਹੋ ਗਿਆ ਸ਼ਨੀਵਾਰ ਤੇ ਤਰੀਕ ਹੋ ਗਈ 23 ਤੇ ਟਾਈਮ ਹੋ ਗਿਆ 11 ਕੁ ਵਜੇ ਦਾ ਨਾ। ਤੇ ਦੇਖੋ ਜੀ, ਅੱਜ ਮੌਸਮ ਬਹੁਤ ਸੋਹਣਾ, ਬਹੁਤ ਵਧੀਆ ਮੌਸਮ ਅੱਜ ਤੇ ਠੰਡੀ ਠੰਡੀ ਹਵਾ ਚੱਲਣ ਡਈ ਆ ਤੇ ਧੁੱਪ ਵੀ ਹੈ ਨੀ ਗੀ ਤੇ ਲੱਗਦਾ ਵੀ ਦਿਨ ਅੱਜ ਇੱਦਾਂ ਹੀ ਰਹੂਗਾ ਸੋਹਣਾ ਜਿਹਾ, ਹੈ ਨਾ, ਵੀ ਦਿਨ ਅੱਜ ਇੱਦਾਂ ਰਹੂਗਾ ਠੀਕ ਜਿਹਾ, ਹੈ ਨਾ। ਤੇ ਜਦੋਂ ਗਰਮੀ ਜਿਹੀ ਹੁੰਦੀ ਹੈ ਤੇ ਕਿਤੇ ਜਾਣ ਨੂੰ ਮਨ ਵੀ ਨਹੀਂ ਕਰਦਾ ਹੈਗਾ ਤੇ ਜਾਣ ਲਈ ਵੀ ਟਾਈਮ ਕੱਢਣਾ ਪੈਂਦਾ। ਅੱਜ ਕੱਲ੍ਹ ਸਾਰੇ ਬਿਜ਼ੀ ਹੈ, ਕੋਈ ਫ੍ਰੀ ਨਹੀਂ ਹੈਗਾ ਨਾ। ਤਾਂ ਅੱਜ ਅਸੀਂ ਜਾਵਾਂਗੇ, ਤੁਸੀਂ ਵਲੌਗ ਨਾਲ ਬਣੇ ਰਹੋ ਸਾਰੇ ਭੈਣ ਭਰਾ, ਹੈ ਨਾ। ਤੇ ਤੁਹਾਨੂੰ ਕੰਟੀਨਿਊ ਤੁਹਾਡੇ ਲਈ ਰੱਖਾਂਗੇ ਵਲੌਗ, ਤੁਸੀਂ ਜ਼ਰੂਰ ਦੇਖਣਾ ਐਂਡ ਤੱਕ, ਹੈ ਨਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਜਿਹੜੇ ਚਲੋ ਪੁਰਾਣੇ ਆ, ਡੇਲੀ ਆ, ਜਾਂ ਨਵੇਂ ਆਉਂਦੇ ਭੈਣ ਭਰਾ, ਉਹਨਾਂ ਨੇ ਚਲੋ ਕੀਤਾ ਹੀ ਆ। ਤੇ ਸਬਸਕ੍ਰਾਈਬ ਵੀ ਇੱਕ ਵਾਰੀ ਹੁੰਦਾ ਆ, ਬਾਰ-ਬਾਰ ਨਹੀਂ ਹੁੰਦਾ ਹੈਗਾ। ਸਾਡੀ ਹੋ ਗਈ ਤਿਆਰੀ ਤੇ ਹੁਣ ਬਸ ਕੁਛ ਕੁ ਮਿੰਟ ਤੱਕ ਤੁਰ ਪੈਣਾ ਆ। ਤੁਹਾਨੂੰ ਮੈਂ ਛੱਤ ਦਾ ਵਿਊ ਦਿਖਾਉਂਦੀ ਸੀਗੀ ਤੇ ਦੇਖੋ ਜੀ ਕਿੰਨਾ ਸੋਹਣਾ ਵਿਊ, ਕਿੰਨਾ ਵਧੀਆ ਠੰਡੀ ਠੰਡੀ ਹਵਾ ਚੱਲਣ ਡਈ ਆ। ਤੇ ਨਾਲੇ ਕਿ ਨਾ ਭੈਣਾਂ ਦਾ ਕਮੈਂਟ ਆ ਰਹੇ ਸੀਗੇ, ਮੇਰੇ ਖਿਆਲ 2-3 ਦਿਨ ਹੋ ਗਏ ਕਮੈਂਟ ਆਉਂਦਿਆਂ ਨੂੰ, ਤੇ ਕਹਿੰਦੇ ਵੀ ਜਿਹੜਾ ਤੁਹਾਡਾ ਵਲੌਗ ਆ ਤੇ ਉਹ ਹੋ ਗਿਆ ਇੰਗਲਿਸ਼ ਵਿੱਚ, ਹੈ ਨਾ। ਇਹ ਦੇਖੋ ਜੀ, ਯੂਟਿਊਬ ਵੱਲੋਂ ਹੀ ਆ ਇਹ ਜਿਹੜਾ, ਜਿੱਦਾਂ ਕਹਿ ਲਓ ਵੀ ਇੰਗਲਿਸ਼ ਵਿੱਚ ਡਬ ਕਰਤਾ ਉਹਨਾਂ ਨੇ, ਤੇ ਮੈਂ ਨਹੀਂ ਕੀਤਾ ਹੈਗਾ, ਤੇ ਯੂਟਿਊਬ ਦਾ ਅਪਡੇਟ ਆ ਇਹ, ਤੇ ਉਹਨਾਂ ਨੇ ਯਾਨੀ ਕੀਤਾ। ਮੈਂ ਉਹਦਾ ਕੋਸ਼ਿਸ਼ ਕਰੂੰਗੀ ਪੰਜਾਬੀ ਵਿੱਚ, ਕਿਉਂ ਆਪਾਂ ਤਾਂ ਪੰਜਾਬੀ ਬੋਲਦੇ ਹਾਂ, ਹੈ ਨਾ, ਤਾਂ ਆਪਾਂ ਹੈ ਪੰਜਾਬੀ, ਸਾਨੂੰ ਮਾਣ ਪੰਜਾਬੀ ਹੋਣ ਦਾ, ਹੈ ਨਾ। ਤੇ ਜਿਹੜੇ ਅਗਲੇ ਮੇਰੇ ਵਲੌਗ ਆਉਣਗੇ ਉਹ ਪੰਜਾਬੀ 'ਚ ਹੀ ਆਉਣਗੇ, ਹੈ ਨਾ। ਤੇ ਤੁਸੀਂ ਵੀ ਇੱਕ ਸੈਟਿੰਗ ਹੁੰਦੀ ਹੈ ਵਿੱਚ ਇਹਦੇ ਵੀਡੀਓ ਵਿੱਚ, ਸੈਟਿੰਗ ਤੋਂ ਕੱਢ ਕੇ ਤੇ ਆਟੋ ਡਬਿੰਗ ਹੁੰਦਾ, ਉਹਦੇ ਵਿੱਚ ਇੰਗਲਿਸ਼ ਲਿਖੀ ਹੁੰਦੀ, ਪੰਜਾਬੀ ਲਿਖੀ ਹੁੰਦੀ, ਤੁਸੀਂ ਜਿਹੜੀ ਭਾਸ਼ਾ ਸੁਣਨਾ ਉਸ ਭਾਸ਼ਾ ਵਿੱਚ ਸੁਣ ਸਕਦੇ ਆ ਨਾ। ਤੇ ਇਹ ਸੈਟਿੰਗਾਂ ਹੁੰਦੀਆਂ ਆ। ਤੇ ਦੇਖੋ ਜੀ, ਨਵਾਂ ਅਪਡੇਟ ਆ ਰਿਹਾ ਆ ਤੇ ਆਪਾਂ ਨੂੰ ਇੰਗਲਿਸ਼ ਸਮਝ ਨਹੀਂ ਲੱਗਦੀ ਹੈ ਨਾ, ਆਪਾਂ ਪੰਜਾਬੀ ਬੋਲਦੇ ਆ। ਤੇ ਭੈਣਾਂ ਦੇ ਕੱਲ੍ਹ ਵਾਲੀ ਵੀਡੀਓ ਦੇ ਕਮੈਂਟ ਮੈਂ ਪੜ੍ਹਨ ਡਈ ਸੀਗੀ ਤੇ ਹੁਣ ਵਾਲੀ ਦੇ ਵੀ, ਹੈ ਨਾ। ਤੇ ਹੋਰ ਬਾਕੀ 3K subscriber ਹੋਣ ਵਿੱਚ ਮੇਰੀਆਂ ਭੈਣਾਂ ਸਾਰੀਆਂ ਨੇ ਮੈਨੂੰ ਕੰਗ੍ਰੈਚੁਲੇਸ਼ਨ ਦਿੱਤੀਆਂ, ਵਧਾਈਆਂ ਦਿੱਤੀਆਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਮੇਰੀ ਖੁਸ਼ੀ ਵਿੱਚ ਸ਼ਾਮਲ ਹੁੰਦੀਆਂ ਔਰ ਖੁਸ਼ ਹੁੰਦੀਆਂ ਨਾ, ਤੇ ਵਧੀਆ ਲੱਗਦਾ ਨਾ, ਤੇ ਠੀਕ ਲੱਗਦਾ ਆ। ਦੇਖੋ ਜੀ, ਆਪਾਂ ਕਿਸੇ ਦੇ ਦੁੱਖ ਵਿੱਚ ਸ਼ਾਮਲ ਹੁੰਦੇ ਹਾਂ, ਦੁੱਖ ਘਟਦਾ ਆ, ਤੇ ਜਦੋਂ ਆਪਾਂ ਕਿਸੇ ਦੀ ਖੁਸ਼ੀ ਸ਼ਾਮਲ ਹੁੰਦੇ ਹਾਂ ਤੇ ਦੁੱਖ, ਚਲੋ ਛੱਡੋ ਪਰੇ ਇਸ ਗੱਲ ਨੂੰ। ਤੇ ਇਹ ਗੱਲ ਆ, ਬਸ ਤਿਆਰੀ ਆ ਹੁਣ। ਤਾਂ ਦੇਖੋ, ਮੇਰੇ ਭਰਾ ਨੇ ਦਿੱਤਾ ਸੂਟ ਤੇ ਮੈਂ ਹੁਣ ਸਵਾ ਲਿਆ ਤੇ ਮੈਂ ਹਜੇ ਵਲੌਗ ਐਡਿਟ ਕਰੂੰਗੀ ਆ ਕੇ, ਤੇ ਹਜੇ ਵਲੌਗ ਐਡਿਟ ਕੀਤਾ ਨਹੀਂ ਸੂਟਾਂ ਦਾ, ਤੇ ਕੱਲ੍ਹ ਦਾ ਬਣਾ ਕੇ ਰੱਖਿਆ ਆ। ਤੇ ਇਹ ਚੀਜ਼ਾਂ ਬਹੁਤ ਟਾਈਮ ਲੈਂਦੀਆਂ ਆ, ਤੇ ਟਾਈਮ ਦੇਵਾਂਗੇ ਤਾਂ ਫੇਰ ਹੀ ਵਲੌਗ ਬਣੂਗਾ ਨਾ। ਤੇ ਸੋ ਇਹ ਗੱਲ ਆ।
ਤੇ ਚਲੋ ਹੁਣ ਚੱਲਦੇ ਆਂ ਤੇ ਬਸ ਸਾਡੇ ਵਲੌਗ ਨਾਲ ਬਣੇ ਰਹੋ, ਕੰਟੀਨਿਊ ਏਦਾਂ ਹੀ ਹੁੰਦਾ ਰਹੂਗਾ ਵਲੌਗ ਤੁਹਾਡੇ ਲਈ। ਤੇ ਬੜੇ ਦਿਨਾਂ ਬਾਅਦ ਚੱਲੇ ਆਂ ਤੇ ਬਸ ਏਦਾਂ ਹੀ ਕੰਮਾਂ ਕਾਰਾਂ 'ਚ ਟਾਈਮ ਲੱਗਦਾ ਨਹੀਂ ਹੈਗਾ। ਤੇ ਜਾਈਏ ਤਾਂ ਜਾ ਹੋ ਜਾਂਦਾ, ਜੇ ਨਾ ਤਾਂ ਨਾ ਸਹੀ ਹੈ ਨਾ। ਜੇ ਆਪਾਂ ਕਦਮ ਪੁੱਟੀਏ ਪੱਟ ਹੋ ਜਾਂਦਾ ਹੈ, ਜੇ ਨਹੀਂ ਤੇ ਫਿਰ ਨਹੀਂ ਹੈ ਨਾ, ਇਹ ਗੱਲ ਹੋ ਜਾਂਦੀ ਆ। ਤੇ ਰੋਟੀ ਪਾਣੀ ਕਰ ਲਿਆ, ਖਾ ਲਿਆ, ਪਕਾ ਲਿਆ ਹੈ ਨਾ। ਤੇ ਸਾਰੇ ਘਰ ਦੇ ਕੰਮ ਵੀ ਜਾਣੀ ਜਿਹੜੇ ਰਹਿੰਦੇ ਉਹ ਆ ਕੇ ਕਰ ਲੈਣੇ ਆ। ਸਵੇਰੇ ਹਨੇਰੇ ਉੱਠ ਕੇ ਸਾਰੇ ਕੰਮ ਨਿਬੇੜੇ ਆ। ਤੇ ਜਦੋਂ ਜਾਣਾ ਹੁੰਦਾ ਤੇ ਫਿਰ ਏਦਾਂ ਹੁੰਦੀ ਆ, ਤਾਂ ਆਪਾਂ ਨੂੰ ਨਿਬੇੜਨੇ ਪੈਂਦੇ ਆ। ਤੇ ਚਲੋ ਠੀਕ ਹੈ, ਚੱਲਦੇ ਆ ਜੀ। ਠੰਡੀ ਠੰਡੀ ਹਵਾ ਚੱਲ ਰਹੀ ਹੈ। ਹਾਂਜੀ, ਘਰੋਂ ਅਸੀਂ ਚੱਲ ਪਏ ਆਂ ਤੇ ਪਿੰਡ ਬਜਾਜਾਂ ਤੋਂ ਹੁੰਦੇ ਹੋਏ ਤੇ ਫਿਰ ਭੱਠਾ ਆ ਜਾਂਦਾ ਆ। ਇਹਦੇ ਨਾਲ ਹੀ ਪਿੰਡ ਮੇਰੇ ਨਾਨਕਿਆਂ ਦਾ। ਆਹ ਦੇਖੋ ਜੀ ਚੌਂਕ ਤੇ ਉਹ ਨਾਲ ਹੀ ਸੱਗਰਾਂ ਵਾਲੀ ਪਿੰਡ ਤੇ ਨਾਲ ਹੀ ਭੋਗਪੁਰ ਰੋਡ ਤੇ ਵੱਡਾ ਹਾਈਵੇ ਆ ਤੇ ਹਾਈਵੇ ਤੇ ਹੁਣ ਚੜ੍ਹ ਗਏ ਆ। ਤੇ ਦੇਖੋ ਜੀ, ਅੱਜ ਕੱਲ੍ਹ ਟ੍ਰੈਫਿਕ ਇੰਨੀ ਹੈ ਨਾ ਵੀ ਆਸਾ ਪਾਸਾ ਦੇਖ ਕੇ ਤਾਂ ਫੇਰ ਹੀ ਆਪਾਂ ਨੂੰ ਜਾਣਾ ਚਾਹੀਦਾ ਆ। 2 ਮਿੰਟ 4 ਮਿੰਟ ਦਾ ਕੋਈ ਫਰਕ ਨਹੀਂ ਪੈ ਚੱਲਾ ਹੈਗਾ। ਤੇ ਆਸਾ ਪਾਸਾ ਦੇਖ ਕੇ ਫੇਰ ਹੀ ਜਾਓ ਤੇ ਜਾਨ ਨਾਲੋਂ ਕੁਛ ਨਹੀਂ ਚੰਗਾ ਹੈਗਾ। ਤੇ ਕਾਹਲੀ ਨਹੀਂ ਕਰਨੀ ਚਾਹੀਦੀ ਹੈਗੀ ਨਾ, ਕਾਹਲੀ ਅੱਗੇ ਟੋਏ ਤੇ ਕਾਹਲੀ ਕਿੱਥੋਂ ਹੋਏ ਹੈ ਨਾ। ਸੋ ਇਹ ਗੱਲ ਆ, ਤੇ ਪਹਿਲਾਂ ਆਪਣੀ ਜਾਨ ਦੀ ਪਰਵਾਹ ਕਰੋ ਤੇ ਚਲੋ ਟਾਈਮ ਤਾਂ ਫਿਰ ਵੀ ਮਿਲ ਜੂਗਾ, ਪਰ ਜਾਨ ਨਹੀਂ ਮਿਲਦੀ ਹੈਗੀ। ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੁੰਦੀ ਆ। ਤੇ ਕਿੰਨੇ ਸੋਹਣੇ ਰੋਡ, ਖੁੱਲ੍ਹਾ ਇੱਕਦਮ ਹਾਈਵੇ ਵੱਡਾ ਆ ਤੇ ਦਰਖਤ ਲਾਏ ਆ, ਕਿੰਨੇ ਸੋਹਣੇ ਲੱਗਣ ਡਏ ਆ। ਤੇ ਹੁਣ ਚੱਲ ਜਾਂਦੇ ਆਂ ਅਸੀਂ ਮੋਗੇ ਸਾਈਡ, ਇੱਧਰ ਜਾਵਾਂਗੇ ਫਾਟਕ ਵੱਲ ਤੇ ਅੱਜ ਜਾਵਾਂਗੇ ਭੈਣ ਦੇ ਘਰ ਤੇ ਮਿਲਣ ਜਾਵਾਂਗੇ ਉਹਨਾਂ ਨੂੰ। ਤੇ ਸਾਡਾ ਪਿੰਡ ਨਜ਼ਦੀਕ ਹੀ ਆ ਭੋਗਪੁਰ ਦੇ ਲਾਗੇ। ਤੇ ਕਈ ਵਾਰੀ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਸੀ ਕਿਹੜੇ ਪਿੰਡੋਂ ਆ। ਤੇ ਇੱਧਰਲੀ ਸਾਈਡ ਤੇ ਇੱਧਰ ਉਹਨਾਂ ਦਾ ਪਿੰਡ ਲਾਗੇ ਪੈ ਜਾਂਦਾ ਆ। ਤੇ ਆਹ ਦੇਖੋ ਜੀ ਹੈਗਾ ਤੇ ਵੈਸੇ ਪਹਿਲਾਂ ਪਾਈ ਸੀਗੀ ਬੱਜਰੀ ਪਾਈ ਸੀਗੀ, ਫਿਰ ਉੱਤੇ ਵੱਟੇ ਜਿਹੇ ਪਾ ਤੇ ਰਾਹ ਹੀ ਖਰਾਬ ਕਰਤਾ। ਤੇ ਵੈਸੇ ਰਾਹ ਸਹੀ ਸੀਗਾ। ਹੁਣ ਤੁਹਾਨੂੰ ਦਿਖਾਉਂਦੇ ਆ ਟ੍ਰੇਨ। ਇੱਕ ਮਿੰਟ, ਇੱਕ ਮਿੰਟ। ਲਓ ਜੀ, ਭੋਗਪੁਰ ਫਾਟਕ ਤੇ ਪਹੁੰਚ ਗਏ ਅਸੀਂ। ਇੱਦਾਂ ਕਰ ਦੇ। ਹਾਂ, ਟ੍ਰੇਨ ਆ ਗਈ ਵਿੱਚ ਇਹਦੇ। ਸਟਾਰਟ ਕਰ ਲਈ ਆ। ਚਲੋ।
ਪਹਿਲਾਂ ਮੈਂ ਪੈਸੇ ਲੱਭਣ ਲੱਗ ਪਈ। ਜਾਂ ਦੂਰ ਕਰ ਦੇ ਆਪਣੇ ਮੂੰਹ ਤੋਂ। ਮੋਟੇ ਮੂੰਹ ਹੁੰਦੇ ਆ। ਸਹੀ ਆਉਂਦਾ?
ਆਹੋ, ਫੜ ਤੂੰ ਲੈ ਲੈ।
ਨਹੀਂ, ਬੈਕ ਕੈਮਰਾ ਕੀਤਾ ਆ?
ਆਹੋ।
ਵਲੌਗ, ਵਲੌਗ देखते हैं फोन पे, ਵਲੌਗ ਟੱਚ ਫੋਨ पे। ਖੁੱਲ੍ਹੇ ਫੇਰ ਮੇਰੇ ਤੋਂ।
500 ਦਾ ਆ।
ਆ 50 ਆ।
ਦਿੰਦਾ ਮੈਂ, ਦਿੰਦਾ 20 ਹੋਣੇ। ਕਿੰਨੇ, 70 ਲੈਣੇ ਆ?
ਹਾਂ, ਆ ਲੈ ਫੜ।
ਆ ਫੜ।
ਮੈਂ ਫਿਰ ਭੁਲੇਖਾ ਪੈ ਗਿਆ ਨਾ।
ਉਹਨਾਂ ਨਾ ਭੁਲੇਖਾ ਪਿਆ।
ਭੁਲੇਖਾ ਕਰ ਦੇਣਗੇ, ਹੈਨਾ? ਤੁਹਾਡੇ ਮੈਂ ਦਿਖਾਉਣੀ ਹੁਣ।
ਮੈਂ ਯਾਰ ਆ।
ਚਲੀਏ ਹੁਣ। ਲੋ ਜੀ, ਭੋਗਪੁਰੋਂ ਲੈ ਲਿਆ ਫਰੂਟ। ਤੇ ਜਦੋਂ ਆਪਾਂ ਕਹਿੰਦੇ ਨੇ ਕਿਤੇ ਜਾਈਏ ਨਾ ਪਤਾ ਲੈਣ ਕਿਸੇ ਭੈਣ ਭਰਾ ਦਾ, ਤੇ ਖਾਲੀ ਨਹੀਂ ਜਾਈਦਾ ਹੁੰਦਾ ਨਾ, ਇਸ ਕਰਕੇ ਫਰੂਟ ਲੈਣਾ ਮੈਨੂੰ ਜਾਇਜ਼ ਲੱਗਾ ਨਾ। ਤੇ ਦੇਖੋ ਜੀ, ਇਹ ਜਿਹੜਾ ਰੋਡ ਹੈਗਾ, ਇਹ ਆਦਮਪੁਰ ਨੂੰ ਜਾਂਦਾ ਸਿੱਧਾ ਹੀ ਨਾ, ਹਾਈਵੇ ਵੱਡਾ ਇਹ। ਤੇ ਇਹ ਜਿਹੜਾ ਰੋਡ ਹੈ ਨਾ ਸਾਰਾ, ਇਹ ਰੋਡ ਤੇ ਸਾਰੀਆਂ ਮੇਰੀਆਂ ਭੈਣਾਂ ਦੇ ਪਿੰਡ ਆ। ਜਦੋਂ ਮੇਰੇ ਭੈਣਾਂ ਨੇ ਪਿੰਡ ਦੇਖੇ, ਸਾਨੂੰ ਦੇਖਿਆ ਨਾ ਵੀ ਸਾਡੇ ਪਿੰਡਾਂ ਵਾਲੇ ਆਏ ਆ ਨਾ, ਤੇ ਉਹਨਾਂ ਨੇ ਮੇਰੇ ਨਾਲ ਗੁੱਸੇ ਹੋ ਜਾਣਾ। ਹਾਂ, ਸਹੀ ਗੱਲ। ਹੈਲੋ, ਹਾਂਜੀ, ਹਾਂਜੀ, ਪਹੁੰਚ ਗਏ ਹੁਣ ਭੈਣ ਦੇ ਘਰ। ਤੇ ਉਹ ਮਾਸੀ ਜੀ ਹੁਣੀ ਆਏ ਆ, ਮਾਸੜ ਜੀ ਤੇ ਡਾਕਟਰ ਸਾਹਿਬ ਤੁਸੀਂ ਜਾਣਦੇ ਹੀ ਅੱਗੇ ਨਾ ਸਾਰੇ ਜਣੇ। ਤੇ ਆ ਕੇ ਹੁਣ ਪਾਣੀ ਪੀਤਾ ਤੇ ਹੁਣ ਭੈਣ ਨੇ ਬਣਾ ਲਈ ਚਾਹ। ਤੇ ਧੁੱਪ ਬੜੀ ਆ, ਪਹਿਲਾਂ ਅਸੀਂ ਭੁੱਲ ਗਏ ਪਿੰਡ ਹਨਾ। ਫਿਰ ਵੈਸੇ ਪਹਿਲਾਂ ਵੀ ਆਏ ਸੀਗੇ, ਫਿਰ ਚੇਤਾ ਸੀਗਾ ਭੈਣ ਦੇ ਘਰ ਦਾ, ਤੇ ਫਿਰ ਅਸੀਂ ਪਹੁੰਚ ਗਏ ਹੌਲੀ ਹੌਲੀ ਘਰ। ਤੇ ਹਾਂਜੀ, ਬੋਲੋ ਕੁਛ ਤੁਸੀਂ ਵੀ।
ਮੈਂ ਬੋਲਣਾ ਨਹੀਂ। ਏਦਾਂ ਮੇਰਾ ਤਾਂ ਬੁਲਾਉਣਾ ਮੈਨੂੰ।
ਮੈਂ ਹੀ ਬੋਲੀ ਜਾਵਾਂ ਸਾਰਾ ਕੁਛ।
ਹਾਂ, ਬੋਲ, ਬੋਲ।
ਆ ਦੇਖੋ, ਭੈਣ ਨੇ ਬਿਸਕੁਟ ਰੱਖੇ ਚਾਹ ਲਈ ਤੇ ਭੁਜੀਆ ਰੱਖਿਆ ਤੇ ਬਹੁਤ ਵਧੀਆ ਸਾਰੇ ਜਾਣੇ ਹਨਾ।
ਮੇਰੇ ਸਹੁਰੇ ਦੀ ਖਬਰ ਲੈਣ ਆਏ ਆ।
ਹਾਂਜੀ, ਹਾਂਜੀ, ਮਾਸੜ ਜੀ ਠੀਕ ਨਹੀਂ ਸੀਗੇ ਤੇ ਬਸ ਏਦਾਂ ਹੀ ਆਉਣ ਆਉਣ ਕਰਦੇ ਸੀ, ਕਹਿੰਦੇ ਨੇ ਹੋ ਗਏ ਆ, ਦੇਖਣ ਆਏ ਇਹਨਾਂ ਨੂੰ। ਤੇ ਅਚਾਨਕ ਸਾਡੇ ਮਾਸੀ ਜੀ ਸਾਨੂੰ ਸਰਪ੍ਰਾਈਜ਼ ਦਿੱਤਾ, ਉਹ ਵੀ ਆ ਕੇ ਬੈਠੇ ਸੀਗੇ।
ਭਤੀਜੀ ਦੇ ਆਏ ਆ, ਭਤੀਜੀ ਮੇਰੀ ਬਹੁਤ ਖੁਸ਼ ਆ ਵੀ ਆਏ ਸਾਰੇ।
ਸਹੀ ਗੱਲ, ਚਾਅ ਬੜਾ ਹੁੰਦਾ ਭੈਣ ਨੂੰ, ਹੋਣਾ ਚਾਹੀਦਾ।
ਆਉਂਦੇ ਜਾਂਦੇ ਰਿਸ਼ਤੇਦਾਰ ਸੋਹਣੇ ਲੱਗਦੇ ਆ ਨਾ।
ਬਿਲਕੁਲ, ਬਿਲਕੁਲ, ਇਹ ਤੇ ਗੱਲ ਹੈ। ਇਹ ਤੇ ਗੱਲ ਹੈ।
ਹੋਰ।
تے ٹائم تاں ہے ای نہیں کسے نوں، ٹائم کڈھنا پیندا۔
جیہڑا اپنیاں نال خوشی ہوندی نا، اپنیاں نال مل کے بندہ ہور ای ہو جاندا اے۔ جانی نا کلو خون ودھ جاندا اے، ہور گل کچھ نہیں ہیگی۔ تے ملنا چاہیدا اپنے رشتے داراں نوں، تے فیر رشتے داری وچ ਪਿਆਰ بنیا رہندا آ۔ تے جے آپاں کسے لئی ਟਾਈਮ کڈھنا نہیں گا تے فیر اپنے لئی کوئی نہیں ਟਾਈਮ کڈھوگا نا۔ سو ایہہ گل آ۔ تے ضرور اپنے بھیناں بھراواں لئی ਟਾਈਮ دیو۔ تے سارے اج کل بزی آ نا، ویہلا تاں کوئی وی نہیں ہیگا، ਟਾਈਮ ਚੋਂ ਟਾਈਮ کڈھنا پیندا۔ تے مینوں وی کنے دن ہو گئے سیگے وی میں جاؤں گی، جاؤں گی، چل میں کہیا اج شنیوار آ تے اج جانی آں۔ تے نال تے اج موسم بہت سوہنا ٹھنڈا سیگا، دھپ ویسے ہنی لگی اے، سویرے تے ٹھنڈی ہوا چلن ڈئی سیگی تے بہت ودھیا سیگی۔
نالے اگے تاں سوکھا ہو گیا کہ کوئی رات رہندے ہوندے رشتے دار، ہن تاں جاندے جاندے مڑ جاندے۔
صحیح گل اے۔
ہن تاں بہت سوکھا جانا اے۔
صحیح گل اے، سویر نوں گئے تے شام نوں گھر، ہے نا۔
ہاں۔ اگے فون کیہڑے ہوندے سیگے، نہ فون کرنا کسے نوں۔ جے کسے نہ گھر آؤنا تاں ਰਾਤ رہنا۔
رات رہنا، صحیح گل اے۔
ਰਹਿ ਲਓ ਰਾਤ۔
اوہ سمیں سوہنے سیگے۔
ودھیا سی نا۔
نہیں تاں ڈیڈی تے بن جوگا۔
بن ای جاندا آ۔ ہاں۔ تے نا کہ اوہدا سمیں بہت سوہنے سیگے، اودوں ودھیا ਪਿਆਰ سیگا آپس وچ، ہن تاں ਪਿਆਰ ای ہے نہیں گا ਆਪਸ ਵਿੱਚ، ہے نا۔
ਪਿਆਰ تاں ای گھٹدے، جاندے آؤندے آپاں گھٹ۔
ہاں، اوہ تے گل اے۔ تے پتا نہیں ہن سماں ایہو جیہا آ گیا یا سکھ سہولتاں زیادہ ہو گئیاں یا پیسہ زیادہ ہو گیا، سمجھ نہیں آؤن ڈئی کاہتوں کی چکر آ۔
کم وی سوکھے آ تے ٹائم وی ہے نہیں کسے کول۔
ٹائم وی ہے نہیں گا۔
کم کردے سارے۔
اگے لوکی جدوں نا سادھن نہیں ہوندے سیگے، تر کے جاندے ہوندے سی نا، تر کے جاندے ਹੁੰਦੇ سیگے۔ تسیں دسو وچار اپنے۔
وچار تہاڈے چلی جاندے۔ بندیاں دے وچار کاہدے ہوندے آ؟
چاہ پی لو، ٹھنڈی کر کے سارے نے کوئی بولنا، چاہ پی لو اپنی، تسیں ٹھنڈی کر جاندے چاہ۔
چاہ پی جاؤ، نال نال گلاں باتاں کری جاؤ۔
ਬੰਦਿਆਂ ਦੇ ਵਿਚਾਰ ਨਹੀਂ ਹੁੰਦੇ, ਵਿਚਾਰ ਨਹੀਂ ਹੁੰਦੇ, ਬੰਦੇ ਵਿਚਾਰ ਸੁਣਦੇ ਈ ਆ। ਤੇ ਚਲੋ ਕੋਈ ਨਹੀਂ, ਵਧੀਆ ਲੱਗਾ ਜੀ, ਚਲੋ ਪਤਾ ਲੈਣ ਆਇਆ ਮਾਸਟਰ ਜੀ ਦਾ। ਤੇ ਪਤਾ ਲੱਗਾ ਸੀਗਾ ਬਿਮਾਰ ਸੀਗੇ, ਸੀਰੀਅਸ ਜ਼ਿਆਦਾ ਸੀਗੇ, ਹਸਪਤਾਲ ਤੋਂ ਆਏ।
ਪਹਿਲਾਂ ਹਸਪੀਟਲ ਸੀਗੇ, ਮੇਰੇ ਖਿਆਲ ਮਹੀਨਾ ਹੋ ਗਇਆ।
ਤੇ ਕਈ ਦਿਨਾਂ ਤੋਂ ਚੱਕਰ ਤੱਕੋ ਕਰਦੇ ਸੀਗੇ, ਤੇ ਕਿ ਚੱਲ ਅੱਜ ਜਾ ਕੇ ਆਉਂਦੇ ਆ।
ਜਾ ਕੇ ਆਉਂਦੇ ਆ।
ਤੇ ਇਸ ਕਰਕੇ ਅੱਜ ਪਤਾ ਲੈਣ ਆਏ ਆ। ਉਹ ਪਿੰਡ ਚ ਐਂਟਰ ਹੁੰਦਿਆਂ ਭੁੱਲ ਗਏ ਸੀਗੇ। ਜੇ ਇੱਧਰ ਦੀ ਐਂਟਰ ਹੁੰਦੇ ਫਿਰ ਤਾਂ ਆ ਜਾਣਾ ਸੀਗਾ, ਇੱਧਰ ਦੀ ਹੋਏ ਆ। ਉਹਦੇ ਕਰਕੇ ਉਹ ਥੋੜ੍ਹਾ ਜਿਹਾ।
ਚਲੋ ਆ ਤਾਂ ਗਏ ਜਿੱਦਾਂ
ਸਹੀ।
ਆ ਗਏ।
ਘਰ ਪਹੁੰਚ ਗਏ ਆ।
ਨਾਲੇ ਇਹਨਾਂ ਦੇ 10 ਮਿੰਟ ਪਿੰਡ ਵਿੱਚ ਥੋੜ੍ਹਾ ਪਤਾ ਲੱਗ ਘੁੰਮ ਲਿਆ।
ਘਰ ਪਹੁੰਚ ਗਏ ਆ।
ਪਤਾ ਲੱਗ ਜਾਂਦਾ ਏਦਾਂ।
صحیح ਗੱਲ اے، گھر ਪਹੁੰਚ ਗਏ ਆ।
ਉਹਨਾਂ ਨੂੰ ਲੈ ਲਓ ਵਿੱਚ।
ਹਾਂ, ਸਹੀ ਗੱਲ ਐ, ਸਹੀ ਗੱਲ। ست ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਸਿਹਤਾਂ?
ਠੀਕ ਹੈ ਜੀ।
ਹਾਂ, ਵਧੀਆ ਚਾਹੀਦਾ। ਬਹਿ ਜਾਓ। ਸਤਿ ਸ਼੍ਰੀ ਅਕਾਲ। ਹਾਂਜੀ। ایہہ ساڈے ਵੱਡੇ ਭਾਜੀ, ਜੀਜਾ ਜੀ ਸਾਡੇ, ਹੈ ਨਾ।
ਹਾਂਜੀ,
ਭਾਜੀ ਹੁਣੀ ਸੀਗੇ ਤੇ
ਭਾਜੀ ਮੈਂ ਕਿਹਾ ਕੋਈ ਹੋ ਰਿਹਾ।
ਮੇਰਾ ਖਿਆਲ ਹਵੇਲੀਓਂ ਆਏ ਆ ਤੇ ਤੁਹਾਨੂੰ ਪਤਾ ਵੀ ਜੱਟਾਂ ਦੇ ਕੰਮ ਕਾਰ ਏਦਾਂ ਈ ਚੱਲਦੇ ਰਹਿੰਦੇ ਸਾਰਾ ਦਿਨ, ਹਨਾ।
ਤੁਹਾਡੀ ਪਿੰਡ ਸੀਗੀ।
ਹਾਂਜੀ।
ਮੈਨੂੰ ਦੁਕਾਨਦਾਰ ਨੇ ਪੁੱਛਿਆ ਕਿਹੜਾ ਤੇ ਕਹਿੰਦਾ ਭਰਾ
ਤੇ ਹਵੇਲੀਓਂ ਆਏ, ਕੰਮ ਕਾਰ ਬਸ ਏਦਾਂ ਈ ਚਲਦੇ, ਜੱਟਾਂ ਦੇ ਕੰਮ ਕਦੀ ਖਤਮ ਨਹੀਂ ਹੁੰਦੇ ਹੈਗੇ ਨਾ।
بالکل، بالکل۔ فیر بندہ صحیح، ٹھیک نہیں ہوندا، اوہ فیر صحیح ہو جاندا، ہو جاندا وا، فرق پیندا اس چیز دے نال۔
ٹائم تاں ہر نوں کڈھنا پیندا۔
ایہہ تاں ہے۔
اسیں کڈھدے رہے آں۔
اوہ تاں ہی اسیں آئے آں۔
ہاں۔ تدے تسیں آئے آ۔
صحیح گل اے، ایہہ تے گل ہیگی آ۔ ٹائم دے کڈھاں گے تاں فیر ہی پتہ لگوگا، ہے نا؟
پتہ لگوگا۔
ٹھیک آ، اوہ ودھیا گل آ۔
اوہ میرے پھپھڑ جی آ۔
ہاں جی۔
اوہ میرے بھا جی آ، ایہہ میری بھین آ۔
ایہہ میری بھین آ۔ دیکھو، رشتے کنے نیڑے لگدے آ نا، نیڑے ہے، رشتے نیڑے دے ہی آ ایہہ، بہتے دور نہیں۔
ایہہ وی بالکل گوانڈھی آ۔
ایہہ تے رشتے ہوندے مامے، بھوا، ਮਾਸੀਆਂ ਦੇ ਰਿਸ਼ਤੇ ਹੁੰਦੇ ਆ ਨਾ ਮਿਲਣੇ ਦੇ, تے ہور تاں کاہدے رشتے ہوندے؟ ਮਾਮੇ ਦੀ ਕੁੜੀਆਂ، ਮਾਮੇ ਦੇ ਮੁੰਡੇ، ਮਾਸੀ دیاں ਕੁੜੀਆਂ، ایہہ رشتے خون دے رشتے، بہت نیڑے دے رشتے ہوندے جے کوئی منے تاں۔ پر اج کل بہت پیار گھٹ گیا، اوہ رشتے نہیں ہیگے پہلاں والے۔ چلو خیر، اسیں تاں ہے پہلاں والے ہی تے پرانے ہی آ، اسیں نہیں بدلے۔
اسیں تاں پرانے آ۔
صحیح گل آ۔ تے نہ ہی بدلاں گے تے نہ اسیں بدلنا۔ ایہہ تاں کچھ نہیں لجان نوں۔
نہیں ہوندے رشتے دار تے رشتے دار ہی آ۔
ہاں، ਸਹੀ ਗੱਲ اے۔
کوئی نہیں، کوئی نہیں۔
تے
سٹ لگے پٹیالے آ، ساڈے بابے دی ਮਾਸੀ دی نا کرنی
بہت آ سی، ہن خوش آ۔
صحیح گل اے۔
جدوں اینا فرق پے جاندا بھین بھراواں دا۔
صحیح گل اے، دیکھ کے نا حوصلہ ہو جاندا آ۔
حوصلہ ہو جاندا۔
اپنے ول وی، ہاں، کوئی میرا وی آیا اے نا، بہت چیز دا فرق پے جاندا۔ بالکل، بالکل۔
چھڈنا نہیں چاہیدا کسے نوں۔
صحیح گل اے، بالکل۔ فیر جانا کتھے آ جے چھڈ دتا تاں آپاں، ہے نا؟
دیکھ، غصے بہت ودھ گئے۔ غصے بہت ودھ گئے۔
صحیح گل اے۔
ਗੁੱਸੇ ਨੁਕਸਾਨ کردے، ਗੁੱਸੇ ਕਿਹੜੇ ختਮ کردے۔
ਗੁੱਸੇ ਦਾ ਬੜਾ ਸਵਾਦ اے۔
صحیح گل اے۔
اسیں تاں ਗੁੱਸਾ گھٹ ای کردے آں، حوصلہ کردے آں۔
صحیح گل اے۔
ਭਰਾ ਆ, ਮਿਲੋ ਵਰਤੋ, ਸਾਰਾ ਮਿਲਣਾ।
نہیں تاں میری بھوا اپنی کی اوہ کراں۔
جیہڑی گل کہنی کیا سندھی؟ جیہڑی ਗੱਲ کہنی کہہ دینی آ۔
کہہ دینی آ۔
ਗੁੱਸਾ نہیں کرنا۔ ہاں۔ اگلے دا ਗੁੱਸਾ فیر
صحیح گل، ہاں جی، سارے کینیڈا، امریکہ سارے پہنچنا اے۔ سو ایہہ گل آ وی غصے، ہاں، ماسی دی گل صحیح آ، وی غصہ اج کل بہت ودھ گیا، پر نہیں، غصے نوں مارنا چاہیدا اے، ہے نا؟
ایہہ وی صحتاں تاں ہی اگے ٹھیک سی، غصہ نہیں کردے۔
صحیح گل اے۔
نہیں،
بیماری بن گیا اے۔
بالکل، بالکل۔
بیماری ਬਣ ਗਿਆ ਗੁੱਸਾ ਵੀ।
ਸਹੀ ਗੱਲ اے۔
جنا آپاں ਗੁੱਸਾ ਕਰਾਂਗੇ، ਬਿਮਾਰ ਹੀ ਹੋਵਾਂਗੇ।
ਸਿਹਤ ਖਰਾਬ ਹੁੰਦੀ ਨਾ ਗੁੱਸੇ ਨਾਲ।
اوہ کہندے
ਰੱਖੋ ਸਾਰੇ, ਮਿਲੋ ਵਰਤੋ ਭੈਣ ਭਰਾ ਨੂੰ, ਵਧੀਆ ਆ।
اوہ کہندے نا سیانے نا، ਜਿਹੜਾ ਗੁੱਸਾ ہوندا اوہ ਅਕਲ ਨੂੰ ਖਾਂਦਾ آ۔ ਗੁੱਸਾ ਅਕਲ ਨੂੰ ਖਾਂਦਾ جی، ਗੁੱਸਾ ਇਸ ਕਰਕੇ ਕਰਨਾ ਨਹੀਂ ਚਾਹੀਦਾ ਆਪਾਂ ਨੂੰ۔ تے ਗੁੱਸੇ ਨੂੰ ਕੰਟਰੋਲ ਰੱਖੋ اپنے۔
جاندی سی میری سوہرے تے کسے نے خبر لئی نہیں۔
نہیں آ دیکھ لو، اج اسیں آ گھر بھر گیا نا۔
اینا کو ہو جاندا۔ ہاں، صحیح گل اے۔
گھر بھر گیا۔
پہلاں تیرا فون آیا، بعد چ ایہناں دا آ گیا۔
اچھا، اچھا، ٹھیک اے، ٹھیک اے۔
ایہناں نوں نا ساڈے
میں دو تن وار کیتا، اج پورا ہو گیا۔
صحیح گل اے۔
ایہناں نوں نا، ایہناں ساڈے غصہ کریا وی کوئی پتا لین نہیں آیا۔
صحیح گل اے۔
غصہ گلہ ہوندا ای آ وی۔
غصہ وی اپنیاں ਤੇ ਹੁੰਦਾ اے نا۔
چلو آؤنا چاہیدا ساریاں نوں، ایتھے دنیا تے غصہ گلہ چلدا ای آیا۔
صحیح گل اے۔
تے ایہہ نہیں وی بالکل ٹٹ کے بہنا یا رس کے بہنا۔ چلو آئے آ، بھین نے تھوڑا غصہ گلہ کیتا، تسیں آئے نہیں، چلو اسیں آ گئے، اوہناں دا غصہ ختم ہو گیا۔
ہوندا ای۔
اس طرح غصہ ختم ہوندا آ، جے آپاں دور دور رہواں غصہ ودھدا آ۔
نہیں، سویر نوں تاں ہن تاں فرق تاں ہیگا نا۔
ہن بھین نہیں، ہن ساڈی بھین خوش آ، خوش آ بھین ساڈی ہن نا۔ ایہہ دیکھو، جیہڑا دکھ ہوندا نا، ایہہ رب کسے نوں دیوے نہ، میں تاں ایہہ کہندی آں نا، واہگرو ساریاں نوں تندرستی دیوے۔
ٹینشن ہو جاندی دکھ جداں
ہاں۔ دکھ جھلنا، چلو جیہنوں دکھ ہوندا، اوہنوں تاں ہیگا ای، جیہڑے اپرلے زیادہ دکھی ہوندے، کیوں اسیں اس ਟਾਈਮ 'ਚ لنگھے آں، سانوں پتا وی دکھ کی ہوندا اے، ہے نا؟
جے کسے دکھ تے سانجھا تے سکھ ویلے کی کرنا اے؟
کی کرنا آ؟
جے کسے دکھ ਤੇ کھڑے ہونا تے سکھ ویلے بندہ فیر نال آ
اوہ دکھ تھوڑا کتے وٹانا جاندا۔
اوہی گل۔
دکھ ویلے کوئی کوئی کھڑدا، سکھ ویلے سارے ہی
آؤندے آ، صحیح گل۔ اوہی گل وی دکھ ویلے شامل ہوئی نا، دکھ گھٹ جاندا اے، تے خوشی ویلے شامل ہوئی، خوشی ودھ جاندی اے۔
تھوڑا غصہ گلہ سی، اسیں آئے آں، ماسی ہونی آئے آ، ماسی جی آئے آ، بھا غصہ گلہ ختم ہو گیا نا۔
صحیح۔
سارے آؤ۔
صحیح گل اے۔
کیونکہ بندے دا منٹ دا نہیں پتا ہوندا کی ہو جانا آ۔
ایہہ دیکھو جی، گھراں 'ਚ ماڑی موٹی چلدی رہندی اے، ایہہ نہیں گل کوئی، سارے پاسے ہوندی، سارے گھرو گھر ایہی حال آ، پر نہیں، میں کہندی اس دکھ ਦੇ ਮੌਕੇ ਤੇ آپاں نوں شامل ہونا چاہیدا آ۔ ٹھیک کہ نہیں؟ تے دکھ گھٹ جاندا اے۔ تے باقی چلو واہگرو اگے نا ارداس کردے آں، ਮਾਸੜ ਜੀ ਨੂੰ ਤੰਦਰੁਸਤੀ ਰੱਬ ਦੇਵੇ، ਆਪ جداں کہہ لو اپنے گھر پیر ترن پھرن تاں ودھیا اے نا۔ باقی ساڈی چاہ ٹھنڈی ਹੋ گئی آ ہن۔ چاہ پی لئیے ہن۔
ٹھنڈی ہو گئی، ہن تتی کر داں؟
نا، چل کوئی نہیں۔
نہیں، دیکھ تاں سہی، تتی کر دیندی، پکھے نال ਠੰਡੀ ਹੋ ਗਈ، آپاں بناؤ۔
نہیں، میں ٹھنڈی پیندا میں تاں۔
اوہناں دے ٹھنڈی دے دیو۔
تتی کر داں۔
نا، صحیح گل۔
ساڈیاں رشتے سارے اساں ایتھے کی آ۔ آہ ڈھیرپور ساڈیاں رشتیاں تے نیں آ۔ کٹھار،
میں دسیا سی مینوں اوہنے، بھا جی ہونی دسیا سی، ملے سی وڈے بھا جی تہاڈے۔
وکیل صاحب؟
ہاں۔
کتھے؟
اوتھے گئے تاں سی آپاں جدوں پتا جی دی موت ہوئی سی۔
اوہ اچھا، اچھا، ٹھیک اے، ٹھیک اے۔ ہاں، ٹھیک اے۔
اچھا، اچھا، ٹھیک اے، ٹھیک اے۔
فیر آہ منڈیراں، مانکو، مسانیاں، تہاڈا پنڈ، ایہہ کی جنڈی۔
اوہ میں اپنے جگہ تے۔
بھین مینوں پانی دئیں لیا کے۔
ہاں، بوہڑ شاہ۔
بھین نارمل جیہا پانی دئیں، ٹھنڈا نہ بہتا دئیں۔
ہاں، اوتھے وی۔ تے فیر رشتے سارے ایتھے کی بڑالا ماہی دا جیہڑا۔
دیکھو جی، سبزی سانوں ملی نہیں شہروں، تے اسیں ہن ایتھوں سبزی لگے آں لین۔ بھنڈی وی سوہنی آ۔
تھلے، تھلے، تھلے ہو۔
بریک بریک پا۔
ایہدا ادھا کلو۔
60 روپے۔
ایہہ وی 60 روپے۔ ادھا کلو کر دے تے کلو بھنڈی کر لئی آ؟
ہاں جی۔
آہ باہرلے پاسے جیب چوں پیسے کڈھ کے دے دیو۔
ہور کجھ مولی مالی؟
مولیاں ودھیا نئیں تیرے، کوڑیاں مولیاں۔ مرچاں وی پا، چار پا وچ ایہدے۔ ہری ہریالی۔ کداں؟ پرے ہی ہوندا میں روڈ توں۔ روڈ چلدا اے بھوگپور دا، بھوگپور توں بھلتھ۔ اوہ میرے نانکیاں دا پنڈ سامنے۔
10، 10، 80 ہو گئے۔
چلیے۔ سانوں بھنڈی ملی نئیں شہروں، سانوں شہروں بھنڈی ملی نئیں۔ اچھا۔ تیرے کول۔
اوہ چل توں مل پیا، ایہہ تیرے کرماں دے سیگے۔
صحیح گل آ۔ اوہنے لینے پیسے، صحیح گل آ۔
تیرے کرم تینوں مل پئے آ۔
بہت تھاں گھم کے آئے اسیں۔ چلو خیر۔ ہاں جی، 3:30 دا ہو گیا ٹائم تے بھوگپور توں ہوندے ہوئے پٹنورا، بجاجاں، فیر ساڈے پنڈ تک اسیں اپنے گھر پہنچ گئے ہن نا۔ تاں دیکھو جی، کھیرے لیندے آ نیٹ والے، تے نیٹ والے کھیرے تے آہ بھنڈیاں نا، بھنڈیاں مینوں ودھیا لگیاں، لے لے بھنڈیاں بہت سوہنیاں سیگیاں۔ دو اک کر کے بنا لاں گے تے کلو میں لیندی آں تے میرے جوت نوں بہت پسند آ بھنڈی تے اوہدی سبزی ہے نا۔ ہن سبزی بناؤنی، نالے ویڈیو ایڈٹ کرنی اے نا۔ تے چلو خیر دے کم سارے چلی جانے آ۔ اور آپاں نوں ضرور اپنے بھین بھرا دے خوشی اور غمی وچ شامل ہونا چاہیدا اے۔ تے اسیں گئے، بھین ہوناں نوں اینی خوشی ہوئی نا، ساڈے گیاں دی وی بہت زیادہ۔ تے دیکھو جی، اپنے ول دیکھ کے بندہ نا دگنا ہو جاندا آ، ہے نا، وی کہنا میرے اپنے آئے، ہے نا، تے اپنے دا حوصلہ بہت ہوندا اے۔ تے بھین بھرا آ کے کھڑا ہو جاوے نا، خالی آ جاوے نا، اینا ہی بہت ہوندا آ۔ تے خوشی ہور ودھ جاندی آ تے نال دے جمیاں دی آ، ہے ਨਾ। تے مینوں وی بہت ودھیا لگا، ہے ਨਾ۔ تے ساڈے جاندیاں نوں ماسی جی ہونی آئے سیگے، اوہناں نے سانوں ਸਰਪ੍ਰਾਈਜ਼ دے دتا نا وی اسیں وی آئے آں ਨਾ۔ تے سوچنا نئیں کہنا وی خورے فون کر کے گئے آ کداں، ہے ਨਾ। تے ਸਾਡੇ ਜਾਂਦਿਆਂ ਨੂੰ بیٹھے میں ہسدی سی، میں کہیا ماسی تسیں سانوں ਸਰਪ੍ਰਾਈਜ਼ دے دتا۔ کہندے ہور تہانوں دسنا نئیں سی، اسیں ایداں ہی آؤنا سیگا۔ بہت ودھیا ماسی جی ہونی تے اور بھین ہونی بہت ودھیا، سارے رشتے دار میرے تقریباً سارے ٹھیک ٹھاک ہی آ نا، ودھیا ہی آ ਨਾ۔ تے چلو جی، خوشی چ آپاں غمی چ جداں کہہ لو وی شامل ہوئے آ ਨਾ، دکھ دی گھڑی وی شامل ہوئے آ۔
ਤੇ ਬਹੁਤ ਔਖਾ ਆ ਬੰਦਾ ਮੰਜੇ ਤੇ ਸਾਂਭਣਾ ਹਨਾ। ਤੇ ਜਿਹੜਾ ਜਿਹਨੂੰ ਦੁੱਖ ਹੁੰਦਾ ਉਹ ਤਾਂ ਹੈਗਾ ਹੈਗਾ, ਜਿਹੜੇ ਉੱਪਰਲੇ ਹੁੰਦੇ ਉਹ ਜ਼ਿਆਦਾ ਦੁਖੀ ਹੁੰਦੇ। ਚਲੋ ਖੈਰ, ਜਿਹੜੇ ਮਾਪੇ ਆਪਾਂ ਨੂੰ ਸਾਂਭਣਾ ਪੈਂਦਾ, ਆਪਣੀ ਜ਼ਿੰਮੇਵਾਰੀ ਹੁੰਦੀ ਕਿ ਉਹਨਾਂ ਨੇ ਸਾਡੇ ਲਈ ਸਾਰਾ ਕੁਛ ਬਣਾਇਆ ਹੁੰਦਾ ਹਨਾ, ਕਾਰੋਬਾਰ, ਜ਼ਮੀਨ ਜਾਇਦਾਦ ਸਾਰਾ ਕੁਛ ਬਣਾਇਆ, ਸਾਡਾ ਵੀ ਫਰਜ਼ ਇਹਨਾਂ ਨੂੰ ਸਾਂਭਣਾ, ਕਿਉਂ ਅਸੀਂ ਛੋਟੇ ਛੋਟੇ ਹੁੰਦੇ ਸਾਨੂੰ ਇਹਨਾਂ ਨੇ ਸਾਂਭਿਆ ਹੁੰਦਾ, ਸਾਨੂੰ ਸਿਖਾਇਆ ਹੁੰਦਾ ਜ਼ਿੰਦਗੀ ਵਿੱਚ ਚੰਗਾ ਮਾੜਾ ਹਨਾ, ਤੇ ਸਾਨੂੰ ਆਪਣੇ ਯੋਗ ਕੀਤਾ ਹੁੰਦਾ ਨਾ। ਸਾਡਾ ਵੀ ਫਰਜ਼ ਆ ਇਹਨਾਂ ਦੀ ਵਾਰੀ ਸਾਨੂੰ ਸੰਭਾਲਣੀ ਹਨਾ, ਵੀ ਸਾਨੂੰ ਵੀ ਮਤਲਬ ਫਰਜ਼ ਬਣਦਾ ਸਾਡਾ ਵੀ ਅਸੀਂ ਇਹਨਾਂ ਨੂੰ ਸੰਭਾਲੀਏ ਹਨਾ। ਤੇ ਦੇਖੋ, ਜਿਹੜੀ ਸੇਵਾ ਇਹੀ ਆ ਬਸ ਨਾਲ ਜਾਂਦੀ ਤਾਂ ਆਪਾਂ ਨੂੰ ਫਿਰ ਪਛਤਾਵਾ ਨਹੀਂ ਹੁੰਦਾ ਜਦੋਂ ਆਪਾਂ ਹੱਥੀਂ ਕਰ ਲੈਂਦੇ ਹੁੰਦੇ ਨਾ ਆਪਣੀ ਸੇਵਾ ਆਪਣੇ ਮਾਪਿਆਂ ਦੀ ਹਨਾ, ਵੀ ਅਸੀਂ ਆਪਣੇ ਮਾਪਿਆਂ ਦੀ ਸੇਵਾ ਕੀਤੀ, ਕੋਈ ਡਰਾਮੇਬਾਜ਼ੀ ਨਹੀਂ ਕੀਤੀ ਜਾਂ ਕੋਈ ਦਿਖਾਵਾ ਨਹੀਂ ਕੀਤਾ ਹਨਾ। ਤੇ ਮੈਂ ਤਾਂ ਇਹ ਕਹੂੰਗੀ ਹਨਾ, ਤਾਂ ਆਪਾਂ ਜਿਹਨੂੰ ਕਰਦੇ ਦਿਲੋਂ ਕਰਦੇ ਆ, ਪਰ ਜੇ ਸਾਡੇ ਨਾਲ ਕੋਈ ਡਰਾਮਾ ਕਰਦਾ ਤਾਂ ਆਪਾਂ ਉਹਨੂੰ ਛੱਡ ਵੀ ਦਿੰਦੇ ਆ, ਭਾਵੇਂ ਆਪਣਾ ਜਿੰਨਾ ਵੀ ਨਜ਼ਦੀਕੀ ਰਿਸ਼ਤਾ ਹੋਵੇ ਹਨਾ। ਤੇ ਇਹ ਗੱਲ ਆ, ਤੇ ਆਪਣੇ ਦਿਲ 'ਚ ਬੇਈਮਾਨੀ ਹੈ ਨਹੀਂ ਗੀ, ਨਾ ਵਾਹਿਗੁਰੂ ਕਰਾਵੇ ਹਨਾ। ਤੇ ਤੁਸੀਂ ਸਾਰੇ ਭੈਣ ਭਰਾ ਦੇ ਸਾਥ ਤੇ ਸਪੋਰਟ ਰੱਖਿਓ ਸਾਡੀ ਹਨਾ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਸ਼ਾਰਟਸ ਮੈਂ ਪਾਈ ਸੀਗੀ, ਬਹੁਤ ਸੋਹਣੇ ਤੇ ਵਿਊਜ਼ ਆਏ, ਭੈਣਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ ਆ। ਤੇ ਬਸ ਵਧੀਆ ਜੀ। ਤੇ ਮੈਂ ਹੁਣ ਵੀਡੀਓ ਐਡਿਟ ਕਰ ਲਾਂ ਤੇ ਟਾਈਮ ਅੱਗੇ ਬਹੁਤ ਹੋ ਗਿਆ, ਨਾਲੇ ਸਬਜ਼ੀ ਬਣਾਉਣੀ, ਕਿੰਨਾ ਕੰਮ ਕਰਿਆ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।